ਔਰ ਫਾਦਰ ਸਾਹਿਬ, ਜਿੱਦਾਂ ਕਿ ਇਹਨਾਂ ਨੇ ਜਦੋਂ ਬੇਬੀ ਕਨਸੀਵ ਕੀਤਾ 25 ਦਸੰਬਰ 2024 ਨੂੰ, ਜਿਸ ਦਿਨ 2024 ਦਾ ਸਭ ਤੋਂ ਵੱਡਾ ਚਮਤਕਾਰ ਪਾਉਣ ਦਾ ਦਿਨ ਸੀਗਾ, ਉਸ ਦਿਨ ਆਏ ਨੇ ਮਖੂ ਮਹਾਸਾਮਰਥ ਭਵਨ ਦੇ ਅੰਦਰ ਔਰ ਉਸ ਦਿਨ ਬੇਬੀ ਬਲੇਸਿੰਗ ਵਾਲਿਆਂ ਨੂੰ ਸਪੈਸ਼ਲ ਅਨੋਇੰਟਡ ਕੇਕ ਮਿਲਿਆ ਸੀਗਾ। ਔਰ ਇਹ ਵੀ ਲੈ ਕੇ ਗਿਆ ਔਰ ਜਿੱਦਾਂ ਹੀ ਇਹਨਾਂ ਨੂੰ ਅਨੋਇੰਟਡ ਕੇਕ ਮਿਲਿਆ, ਇਹਨਾਂ ਨੇ ਗ੍ਰਹਿਣ ਕੀਤਾ ਔਰ ਉਸੇ ਦਿਨਾਂ ਦੇ ਅੰਦਰ ਹੀ ਇਹਨਾਂ ਨੇ ਬੇਬੀ ਕਨਸੀਵ ਕੀਤਾ ਸੀਗਾ।
ਔਰ ਅੱਜ ਇਹ ਬੇਟੇ ਦੇ ਨਾਲ, ਯਾਨੀ ਉਸ ਦਾਦੀ ਨੂੰ ਜਿਹੜੀ ਸੇਵਾ ਦੇ ਵਿੱਚ ਸੀ, ਇੱਕ ਮਾਨਾ ਭਵਨ ਦੇ ਹਿੱਸੇਦਾਰ ਵੀ ਬਣੇ ਆ। ਪਰਮੇਸ਼ਵਰ ਨੇ ਇਹਨਾਂ ਨੂੰ ਅੱਜ ਪੋਤੇ ਦੇ ਨਾਲ ਬਲੈਸ ਕੀਤਾ, ਪਰਮੇਸ਼ਵਰ ਨੇ ਬੇਟਾ ਦਿੱਤਾ। ਔਰ ਇਹ ਖੁਸ਼ੀ ਕਿਉਂ ਆ ਇਸ ਪਰਿਵਾਰ ਨੂੰ? ਪੁਰਾਣੇ ਬਜ਼ੁਰਗ, ਸਾਡੀਆਂ ਮਾਤਾਵਾਂ ਜਿਹੜੀਆਂ, ਸਾਰਿਆਂ ਨੂੰ ਪਤਾ ਹੈ ਕਿ ਪੁੱਤ ਤੇ ਜੰਮਦੇ ਹੀ ਗੱਭਰੂ ਆ। ਹਰ ਬੰਦਾ ਇਹੀ ਚਾਹੁੰਦਾ ਜੇ ਪਹਿਲੀ ਉਮਰੇ ਬੱਚੇ ਮਿਲ ਜਾਣ ਤੇ ਬਹੁਤ ਵਧੀਆ ਬੰਦੇ ਦਾ ਜੀਵਨ ਗੁਜ਼ਰਦਾ। ਤੇ ਪਰਮੇਸ਼ਵਰ ਨੇ ਇਹਨਾਂ ਦੀ ਦੁਹਾਈ ਨੂੰ ਸੁਣਿਆ, ਇਹਨਾਂ ਦੀ ਪ੍ਰੇਅਰ ਨੂੰ ਸੁਣਿਆ ਔਰ ਪਰਮੇਸ਼ਵਰ ਨੇ ਇਹਨਾਂ ਨੂੰ ਬਲੈਸ ਕੀਤਾ। ਅੱਜ ਬੇਟੇ ਦੀ ਗਵਾਹੀ ਦੇ ਨਾਲ ਆਏ ਆ। ਤਾਰੀਫ ਕਰਾਂਗੇ ਜ਼ੋਰਦਾਰ ਤਾਲੀਆਂ ਦੇ ਨਾਲ। ਮੈਂ ਕਿਹਾ ਇਹ ਜਿਹੜੇ ਇੱਕ ਮਨ ਆ,
ਹੋ ਕੇ ਚੱਲਦੇ ਨੇ ਦੋ, ਉਹ ਗਵਾਹੀਆਂ ਦੇ ਨਾਲ ਆਉਣਗੇ। ਇੱਕ ਮਨ ਹੋ ਕੇ ਚੱਲਦੇ ਨੇ ਦੋ, ਉਹ ਗਵਾਹੀਆਂ ਦੇ ਨਾਲ ਆਉਣਗੇ।
ਗਵਾਹੀਆਂ, ਇਹ ਗਵਾਹੀਆਂ ਤੁਸੀਂ ਦਿੰਦੇ ਜਾਣਾ। ਅੱਛਾ, ਇਹ ਸ਼ਾਦੀ ਰੱਖ ਦਿੱਤੀ ਗਈ ਹੈ। ਵਾਹ, ਕਿੰਨੀ ਤਰੀਕ ਦੀ ਹੈ? ਅੱਛਾ, ਨਵੰਬਰ ਦੀ, ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਆਉਂਗਾ। ਮੈਂ ਕਿੱਥੇ ਜਾਣਾ, ਆਪਣੇ ਪਰਿਵਾਰਾਂ 'ਚ ਹੀ ਜਾਣਾ। ਮਾਮਿਆਂ ਨੂੰ ਛੱਡਿਆਂ ਨੂੰ ਤੇ 25 ਸਾਲ ਹੋ ਗਏ ਆ। ਰਿਸ਼ਤੇਦਾਰ ਤੇ ਸਾਰੇ ਹੁਣ ਮੇਰੇ ਆਪਾਂ ਹੀ ਆ, ਇੱਥੇ ਹੀ ਹੋਣਾ ਮੈਂ। ਔਰ ਇਹ ਪ੍ਰੇਅਰ ਦੇ ਨਾਲ ਹੀ ਰਿਸ਼ਤਾ ਹੋਇਆ। ਜਿਨ੍ਹਾਂ ਦੇ ਰਿਸ਼ਤੇ ਨਹੀਂ ਹੋ ਰਹੇ, ਕੱਪੜੇ ਕੁਪੜੇ ਸ਼ੇਰਵਾਨੀਆਂ ਸਵਾ ਕੇ ਰੱਖੋ, ਹਲਵਾਈ ਨੂੰ ਪਹਿਲਾਂ ਕਹਿ ਕੇ ਰੱਖੋ ਕਿ 2-4 ਦਿਨ ਪਹਿਲਾਂ ਹੀ ਦੱਸਾਂਗੇ, ਵਿਆਹ ਹੋਣੇ ਹੀ ਹੋਣੇ ਤੁਹਾਡੇ ਬੱਚਿਆਂ ਦੇ। ਇਹ ਕਾਰਡ ਟੀਮ ਜਿਹੜੀ ਹੈ, ਇਹਦਾ ਖੁਰਦ-ਬੁਰਦ ਨਾ ਕਰ ਲਿਓ, ਮੇਰੇ ਪ੍ਰੇਅਰ ਰੂਮ 'ਚ ਜਾਣਾ ਚਾਹੀਦਾ, ਮੈਂ ਪ੍ਰੇਅਰ ਕਰਨੀ ਆ, ਪਰਮੇਸ਼ਵਰ ਨੇ ਦਇਆ ਰੱਖਣੀ ਹੈ। ਅੱਜ ਖੁਸ਼ ਹਨ ਪੂਰਾ ਪਰਿਵਾਰ। ਵਾਹ, God bless you. ਲਿਆਓ ਬੇਟੇ ਨੂੰ ਮੈਂ ਡੈਡੀਕੇਟ ਕਰਨਾ। ਅੱਛਾ, ਦੁੱਧ ਦੀ, ਮੱਝਾਂ ਦਾ ਦੁੱਧ ਪਾਉਣੇ ਆ, ਇਹ ਉਹਦੀ ਸੇਵਾ। God bless you.
ਇੱਕ ਮਨ ਹੋ ਕੇ ਚੱਲਦੇ
ਇਹ ਅੱਛਾ, ਇਹ ਸਵੀਟ ਜਿਹੜੀ, ਮਤਲਬ 5000 ਦਾ ਜਿਹੜੀ ਮਿਠਾਈ ਲਿਆਉਣੀ ਸੀ, ਉਹ ਰੱਬ ਦੇ ਘਰ ਦੀ ਛੱਤ ਲਈ ਦੇ ਦਿੱਤਾ। ਵਾਹ! ਇਹ ਇਦਾਂ ਦੇ ਇੱਕ ਮਨ ਵੀ ਹੈਗੇ ਆ ਪਰਿਵਾਰ, ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੀ ਚੀਜ਼ ਦੀ ਲੋੜ ਆ। ਇਹ ਗੱਲ ਬੜੀ ਸੋਚਣ ਵਾਲੀ ਆ ਕਿ ਜਦੋਂ ਆਪਾਂ ਪਰਿਵਾਰ ਹੁੰਨੇ ਆ, ਉਦੋਂ ਪਰਿਵਾਰ ਦੇ ਵਿੱਚ ਪਤਾ ਹੁੰਦਾ ਕਿ ਆਪਾਂ ਨੂੰ ਕਿਹਦੀ ਲੋੜ ਹੈ। ਜਿੱਦਾਂ ਤੁਸੀਂ ਬੇਟੀ ਦੇ ਘਰ ਜਾਂਦੇ ਆ ਤੇ ਬੇਟੀ ਦੇ ਘਰ ਉਹਨੂੰ ਪਹਿਲਾਂ ਪੁੱਛਦੇ ਆ, ਜਾਣ ਤੋਂ ਪਹਿਲਾਂ ਮਾਂ ਜ਼ਰੂਰ ਪੁੱਛਦੀ ਆ ਉਹਨੂੰ ਕਿ ਕੀ ਲੈ ਕੇ ਆਈਏ। ਉਹ ਫਿਰ ਦੱਸਦੀ ਹੈ ਕਿ ਬੀਬੀ, ਕੂਕਰ ਨਹੀਂ।